ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਂਦੇ ਘੰਟਿਆਂ ਦੀ ਗੱਲ ਕਰਾਂਗੇ ਔਰ ਅੱਜ ਦਿਨ ਭਰ ਦੀ ਗੱਲ ਕਰਾਂਗੇ, ਮੌਸਮ ਪੰਜਾਬ ਦਾ ਔਰ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਹੈ। ਜਿਵੇਂ ਕਿ ਅਸੀਂ ਤੁਹਾਨੂੰ ਪਿਛਲੇ ਦਿਨਾਂ ਦੇ ਵਿੱਚ ਕਲੀਅਰ ਕਰਤਾ ਸੀ ਕਿ ਮੌਨਸੂਨ ਦੀ ਜਿਹੜੀ ਟਰਫ ਹੈ, ਉਹ ਹੇਠਾਂ ਹੁਣ ਬਣੀ ਹੋਈ ਆ। ਪੰਜਾਬ, ਹਰਿਆਣਾ ਦੇ ਵਿੱਚ ਬਹੁਤੇ ਖੇਤਰਾਂ ਦੇ ਵਿੱਚ ਜੇਕਰ ਕਾਰਵਾਈਆਂ ਹੁੰਦੀਆਂ ਨੇ ਮੀਂਹਾਂ ਦੀਆਂ, ਤਾਂ ਉਹ ਲਿਮਟਡ ਹੋਣਗੀਆਂ, ਕੁਝ ਖੇਤਰਾਂ ਦੇ ਵਿੱਚ ਬੱਦਲ ਬਣ ਸਕਦਾ। ਇਸ ਵੇਲੇ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਲਗਭਗ ਸਵੇਰ ਦੇ ਸਾਢੇ ਸੱਤ, ਪੌਣੇ ਅੱਠ ਵਜਣ ਜਾ ਰਹੇ ਆ। ਤਿੰਨ ਜੁਲਾਈ ਦੀ ਅੱਜ ਸਵੇਰ ਹੈ। ਸੋ ਮੌਨਸੂਨ ਸੀਜ਼ਨ ਹੈ ਤੇ ਬੱਦਲ ਜਿਹੜਾ ਆ ਇਸ ਵੇਲੇ ਬਣਿਆ ਹੋਇਆ ਹਿਮਾਚਲ ਵਾਲੇ ਪਾਸੇ ਤੋਂ ਹੇਠਾਂ ਉਤਰਦਾ ਹੋਇਆ ਪੰਜਾਬ ਦੇ ਬਹੁਤੇ ਖੇਤਰਾਂ ਨੂੰ ਕਵਰ ਕਰ ਰਿਹਾ, ਜਿਵੇਂ ਕਿ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਆ। ਇਸ ਵੇਲੇ ਜੇਕਰ ਤੜਕੇ ਸਵੇਰ ਤੋਂ ਆਪਾਂ ਗੱਲ ਕਰਦੇ ਹਾਂ ਤੇ ਹੁਸ਼ਿਆਰਪੁਰ ਦੇ ਬਹੁਤੇ ਖੇਤਰਾਂ ਦੇ ਵਿੱਚ ਤਗੜੀ ਝੱਟ ਲੱਗੀ ਆ, ਖਾਸ ਕਰ ਪੱਛਮੀ ਭਾਗਾਂ ਦੇ ਵਿੱਚ। ਕਪੂਰਥਲਾ ਦੇ ਵਿੱਚ ਮੀਂਹ ਇਸ ਵੇਲੇ ਜਾਰੀ ਨੇ। ਜਲੰਧਰ ਜ਼ਿਲ੍ਹਾ, ਨਵਾਂਸ਼ਹਿਰ ਜ਼ਿਲ੍ਹਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮੀਂਹ ਇਸ ਵੇਲੇ ਤਗੜੇ ਜਿਹੜੇ ਆ ਜਾਰੀ ਵੇਖਣ ਨੂੰ ਮਿਲ ਰਹੇ ਆ। ਸੋ ਇਹਦੇ ਨਾਲ ਜਿਹੜੇ ਹੁਣ ਆਉਂਦੇ ਜ਼ਿਲ੍ਹੇ ਆ, ਮਾਝੇ ਦੇ ਗੁਰਦਾਸਪੁਰ, ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ, ਪਠਾਨਕੋਟ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਟੁੱਟਵੀਂ ਕਾਰਵਾਈਆਂ ਹੋਣ ਦੀ ਉਮੀਦ ਹੈ। ਕਿਤੇ ਹਲਕੇ, ਕਿਤੇ ਦਰਮਿਆਨੇ ਛਰਾਟੇ ਪਹੁੰਚਣਗੇ ਆਉਂਦੇ ਘੰਟਿਆਂ ਦੇ ਦਰਮਿਆਨ। ਜੇਕਰ ਗੱਲ ਮਾਲਵੇ ਦੀ ਕਰਦੇ ਹਾਂ ਜੀ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਟੁੱਟਵੀਆਂ ਕਾਰਵਾਈਆਂ ਹੋਣਗੀਆਂ, ਕਿਤੇ ਹਲਕੇ ਛਰਾਟੇ, ਕਿਤੇ ਦਰਮਿਆਨੇ ਮੀਂਹ ਲੱਗਣਗੇ। ਪੁਆਧ ਖੇਤਰ ਦੀ ਗੱਲ ਕਰੀਏ ਜੀ, ਚੰਡੀਗੜ੍ਹ, ਮੋਹਾਲੀ, ਪੰਚਕੂਲਾ ਤੇ ਰੋਪੜ, ਇੱਥੇ ਵੀ ਹਲਕੇ ਮੀਂਹ ਦੇ ਆਸਾਰ ਨੇ। ਹੋ ਸਕਦਾ ਕਿਤੇ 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 ਝੱਟ ਜਿਹੜੀ ਆ ਤਗੜੀ ਵੀ ਲੱਗ ਸਕਦੀ ਹੈ। ਹੁਸ਼ਿਆਰਪੁਰ ਦੇ ਸਾਰੇ ਹਲਕਿਆਂ ਦੇ ਵਿੱਚ ਮੀਂਹ ਦੇ ਆਸਾਰ ਜਿਹੜੇ ਆ ਬਣੇ ਹੋਏ ਨੇ। ਇਸ ਤੋਂ ਇਲਾਵਾ ਮੋਗਾ ਜ਼ਿਲ੍ਹਾ, ਬਰਨਾਲਾ, ਸੰਗਰੂਰ, ਮਲੇਰਕੋਟਲਾ ਤੇ ਮਾਨਸਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਹਲਕੇ ਦਰਮਿਆਨੇ ਛਰਾਟੇ ਦੇ ਆਸਾਰ ਜਿਹੜੇ ਬਣੇ ਹੋਏ ਨੇ। ਸੋ ਫਿਰੋਜ਼ਪੁਰ ਤੇ ਫਰੀਦਕੋਟ ਦੋਨਾਂ ਜ਼ਿਲ੍ਹਿਆਂ ਦੇ ਵਿੱਚ ਦਰਮਿਆਨੇ ਛਰਾਟੇ ਪਹੁੰਚ ਸਕਦੇ ਨੇ, ਦਰਮਿਆਨੇ ਮੀਂਹ ਦੇ ਆਸਾਰ ਨੇ, ਕਿਉਂਕਿ ਇਸ ਵੇਲੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਉੱਤੇ ਤਗੜੀ ਗਰਜ ਲਿਸ਼ਕ ਜਿਹੜੀ ਆ ਹੋ ਰਹੀ ਹੈ ਤੇ ਆਉਂਦੇ ਘੰਟਿਆਂ ਦੇ ਦਰਮਿਆਨ ਇਹਨੇ ਹੇਠਾਂ ਨੂੰ ਖਿਸਕਣਾ। ਇਸ ਲਈ ਫਰੀਦਕੋਟ, ਫਿਰੋਜ਼ਪੁਰ ਜ਼ਿਲ੍ਹਾ, ਸ਼੍ਰੀ ਤਰਨਤਾਰਨ ਸਾਹਿਬ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹਲਕੇ ਦਰਮਿਆਨੇ ਮੀਂਹ ਲੱਗਣਗੇ ਆਉਂਦੇ ਘੰਟਿਆਂ ਦੇ ਦਰਮਿਆਨ। ਤੇ ਇਸ ਤੋਂ ਇਲਾਵਾ ਜੇਕਰ ਗੱਲ ਕਰਦੇ ਹਾਂ ਫਾਜ਼ਿਲਕਾ, ਅਬੋਹਰ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਮੋਗਾ ਔਰ ਮਲੋਟ, ਰਾਮਪੁਰਾ ਫੁੱਲ, ਜੈਤੋ, ਇਹਨਾਂ ਭਾਗਾਂ ਦੇ ਵਿੱਚ ਟੁੱਟਵੀਆਂ ਕਾਰਵਾਈਆਂ ਪਹੁੰਚਣਗੀਆਂ, ਕਿਤੇ ਹਲਕੇ, ਕਿਤੇ ਦਰਮਿਆਨੇ ਛਰਾਟੇ। ਹੋ ਸਕਦਾ ਜਿਹੜੇ ਜ਼ਿਲ੍ਹੇ ਅਸੀਂ ਤੁਹਾਨੂੰ ਦੱਸ ਰਹੇ ਹਾਂ ਜਾਂ ਫਿਰ ਜਿਹੜੇ ਇਲਾਕੇ ਤੁਹਾਨੂੰ ਦੱਸੇ ਆ, ਇਹਨਾਂ ਤੋਂ ਬਹੁਤੇ ਖੇਤਰ ਹੈ ਜਿਹੜੇ ਮੀਂਹਾਂ ਤੋਂ ਸਖਣੇ ਵੀ ਰਹਿਣਗੇ, ਕਿਉਂਕਿ ਇਹ ਜਿਹੜੀ ਜਿਹੜਾ ਬੱਦਲ ਬਣਿਆ ਹੋਇਆ ਇਹ ਲਿਮਟਿਡ ਕਾਰਵਾਈਆਂ ਦੇਵੇਗਾ। ਜ਼ਿਆਦਾਤਰ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨਹੀਂ ਹੈ। ਜਿਹੜੇ ਜਿਹੜੇ ਜ਼ਿਲ੍ਹੇ ਤੁਹਾਨੂੰ ਗਿਣਾਏ ਆ, ਇਹਨਾਂ ਜ਼ਿਲ੍ਹਿਆਂ ਦੇ ਕੁਛ ਭਾਗ ਹੋ ਸਕਦੇ ਨੇ ਜਿੱਥੇ ਛਰਾਟੇ ਪਹੁੰਚਣਗੇ। ਬਹੁਤੇ ਹਿੱਸਿਆਂ ਦੇ ਵਿੱਚ ਬੱਦਲਵਾਈ ਪਹੁੰਚੇਗੀ, ਬੱਦਲਵਾਈ ਸਦਕਾ ਵੀ ਕੁਛ ਰਾਹਤ ਮਿਲ ਸਕਦੀ ਹੈ ਗਰਮੀ ਤੋਂ। ਅਤੇ ਜਿਹੜੇ ਮੀਂਹ ਨੇ ਉਹ ਭਾਵੇਂ ਹਲਕੇ ਪਹੁੰਚਣ, ਦਰਮਿਆਨੇ ਪਹੁੰਚਣ, ਤੇਜ਼ ਛਰਾਟੇ ਪਹੁੰਚਣ, ਪਰ ਉਹ ਲਿਮਟਿਡ ਹੋਣਗੇ, ਕੁਛ ਖੱਤ ਕੁਛ ਜ਼ਿਲ੍ਹਿਆਂ ਦੇ ਕੁਛ ਭਾਗਾਂ ਦੇ ਵਿੱਚ ਹੀ ਜਿਹੜੇ ਆ ਸੀਮਿਤ ਰਹਿਣਗੇ। ਪਹਾੜਾਂ ਦੇ ਨਾਲ ਲੱਗਦੇ ਜਿਹੜੀ ਰੇਂਜ ਖੇਤਰ ਆਉਂਦੇ ਆ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਕਿਉਂਕਿ ਇਹ ਪਹਾੜਾਂ ਦੇ ਨਾਲ ਲੱਗਦੇ ਆ ਜੀ ਜ਼ਿਲ੍ਹੇ, ਪਹਾੜਾਂ ਦੀ ਰੇਂਜ ਆਉਂਦੇ ਆ, ਇਸ ਲਈ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਤਗੜੀ ਝੱਟ ਇਸ ਵੇਲੇ ਜਾਰੀ ਹੈ। ਸੋ ਅੱਜ ਵੀ ਇਸ ਤੋਂ ਬਾਅਦ ਬੱਦਲ ਬਣਨ ਦੇ ਆਸਾਰ ਘੱਟ ਨੇ ਦੁਪਹਿਰ ਤੋਂ ਬਾਅਦ, ਜੇਕਰ ਬਣੇਗਾ ਉਹਦੀ ਲਾਈਵ ਆ ਕੇ ਤੁਹਾਨੂੰ ਅਪਡੇਟ ਦਿੱਤੀ ਜਾਵੇਗੀ। ਅਤੇ ਇਸ ਤੋਂ ਇਲਾਵਾ ਅਗਲੇ ਅਠਤਾਲੀ ਘੰਟਿਆਂ ਦੇ ਵਿੱਚ ਮੌਨਸੂਨ ਫਿਰ ਤੋਂ ਸਰਗਰਮ ਹੋਣ ਜਾ ਰਿਹਾ ਅਤੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਉੱਤਰੀ ਭਾਗਾਂ ਦੇ ਵਿੱਚ ਤਗੜੀ ਝੱਟ ਜਿਹੜੀ ਆ ਫਿਰ ਤੋਂ ਵੇਖਣ ਨੂੰ ਮਿਲ ਸਕਦੀ ਹੈ। ਇਜਾਜ਼ਤ ਦਿਓ, ਧੰਨਵਾਦ।